ਬਹੁਤ ਸਤਿਕਾਰਯੋਗ ਪੰਜਾਬੀਓ, ਤੁਸੀਂ ਲਗਾਤਾਰ ਦੇਖ ਰਹੇ ਹੋ ਸ਼ੂਗਰ ਤੇ ਗਲੂਕੋਜ਼ ਲੈਵਲ ਇਨ ਬਲੱਡ, ਇਹਦੇ ਤੇ ਦੇਖ ਰਹੇ ਹੋ ਦੋ ਲਗਾਤਾਰ ਵੀਡੀਓ। ਇਹਨਾਂ ਵੀਡੀਓਜ਼ ਦੇ ਵਿੱਚ ਅਸੀਂ ਜੋ ਚਰਚਾ ਕੀਤੀ ਹੈ, ਉਸ ਨੂੰ ਅਸੀਂ ਸਮਝ ਪਾਏ ਹੋਵਾਂਗੇ ਕਿ ਮੰਨ ਲਓ ਇੱਕ ਪੇਸ਼ੈਂਟ ਡਾਕਟਰ ਕੋਲ ਜਾਂਦਾ ਹੈ, ਜਾ ਕੇ ਕਹਿੰਦਾ ਹੈ ਜੀ ਮੈਂ ਠੀਕ ਨਹੀਂ, ਅਤੇ ਸਭ ਤੋਂ ਪਹਿਲਾਂ ਡਾਕਟਰ ਉਸ ਦਾ ਤਾਪਮਾਨ ਚੈੱਕ ਕਰਦਾ ਹੈ, ਉਹ ਠੀਕ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਬਲੱਡ ਪ੍ਰੈਸ਼ਰ ਚੈੱਕ ਕਰਦਾ ਹੈ, ਉਹ ਵੀ ਠੀਕ ਪਾਇਆ ਜਾਂਦਾ ਹੈ। ਉਪਰੰਤ ਡਾਕਟਰ ਦੇਖਦਾ ਹੈ ਕਿ ਇਸ ਨੂੰ ਕੋਈ ਤਕਲੀਫ ਨਹੀਂ, ਤਾਂ ਉਹ ਪੁੱਛਦਾ ਹੈ ਕਿ ਤੁਹਾਨੂੰ ਕੋਈ ਤਕਲੀਫ ਹੈ? ਉਹ ਤੁਸੀਂ ਕਹਿੰਦੇ ਹੋ ਜੀ ਨਹੀਂ, ਬਸ ਮੈਂ ਠੀਕ ਨਹੀਂ ਹਾਂ। ਤਾਂ ਉਹ ਤੁਹਾਨੂੰ ਕੁਛ ਤਾਕਤ ਦੀਆਂ ਦਵਾਈਆਂ ਦੇ ਕੇ ਭੇਜ ਦਿੰਦਾ ਹੈ। ਤੁਸੀਂ ਫਿਰ ਵੀ ਠੀਕ ਨਹੀਂ ਹੁੰਦੇ। ਫਿਰ ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਹੋ ਜਿਸ ਦੀ ਤੁਹਾਨੂੰ ਦੱਸ ਪਈ ਹੈ ਕਿ ਬੜਾ ਸਮਝਦਾਰ ਡਾਕਟਰ ਹੈ, ਤਾਂ ਉਹ ਵੀ ਤਾਪਮਾਨ, ਬਲੱਡ ਪ੍ਰੈਸ਼ਰ ਚੈੱਕ ਕਰਦਾ ਹੈ, ਪਰ ਉਸ ਦੇ ਨਾਲ ਤੁਹਾਡਾ ਸ਼ੂਗਰ ਵੀ ਚੈੱਕ ਕਰਦਾ ਹੈ। ਨਤੀਜਾ ਆਉਣ 'ਤੇ ਉਹ ਤੁਹਾਨੂੰ ਦੱਸਦਾ ਹੈ ਕਿ ਤੁਹਾਡਾ ਜੋ ਗਲੂਕੋਜ਼ ਲੈਵਲ ਹੈ, ਗਲੂਕੋਜ਼ ਲੈਵਲ ਤੁਹਾਡੇ ਬਲੱਡ ਦੇ ਵਿੱਚ ਵਧਿਆ ਹੈ ਜਾਂ ਘਟਿਆ ਹੈ। ਜੇ ਵਧਿਆ ਹੈ ਤਾਂ ਵੀ ਉਹ ਨੋਰਮਲ ਹੋਣ ਦੀ ਦਵਾਈ ਦਿੰਦਾ ਹੈ, ਜੇ ਘਟਿਆ ਹੈ ਤਾਂ ਵੀ ਉਹ ਨੋਰਮਲ ਹੋਣ ਦਾ ਉਪਚਾਰ ਕਰਦਾ ਹੈ। ਜਿੰਨਾ ਨੋਰਮਲ ਸ਼ੂਗਰ ਸਾਡੇ ਬਲੱਡ ਵਿੱਚ ਚਾਹੀਦਾ ਹੈ, ਉਸ ਦੇ ਲਈ ਤੁਹਾਨੂੰ ਕੁਝ ਹਦਾਇਤਾਂ ਵੀ ਕਰਦਾ ਹੈ। ਪਹਿਲੀਆਂ ਦੋਨੋਂ ਵੀਡੀਓਜ਼ ਦੇ ਵਿੱਚ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਵਧਿਆ ਸ਼ੂਗਰ ਮਾੜਾ ਹੈ, ਘਟਿਆ ਉਸ ਤੋਂ ਵੀ ਮਾੜਾ ਹੈ, ਇਸ ਨੂੰ ਬੈਲੈਂਸ ਵਿੱਚ ਰੱਖਣਾ ਹੈ ਤਾਂ ਤੁਹਾਨੂੰ ਇਸ ਦੇ ਲਈ ਇਸ ਦੀ ਜਾਂਚ ਸਿੱਖਣੀ ਪਵੇਗੀ। ਜਿਵੇਂ ਜਿਵੇਂ ਤੁਸੀਂ ਡਾਕਟਰ ਸਾਹਿਬ ਕੋਲ ਜਾਂਦੇ ਹੋ, ਹੌਲੀ ਹੌਲੀ ਤੁਹਾਨੂੰ ਸਾਰੀ ਸਮਝ ਆ ਜਾਂਦੀ ਹੈ। ਇਸ ਤਰੀਕੇ ਦੇ ਨਾਲ ਇਸ ਨੂੰ ਸਮਝਦੇ ਹੋਏ ਸੰਤੁਲਿਤ ਰੱਖਣਾ ਹੈ ਅਤੇ ਇਸ ਦੇ ਨਾਲ ਹੀ ਤੁਹਾਡਾ ਜੀਵਨ ਜੋ ਆਮ ਨਾਲੋਂ ਵੀ ਵਧੀਆ ਹੋਵੇਗਾ। ਇਸ ਆਸ ਦੇ ਨਾਲ ਆਪ ਜੀ ਦਾ ਬਹੁਤ ਬਹੁਤ ਧੰਨਵਾਦ।